ਤੁਸੀਂ ਕਿਹਾ ਸੀ ਕਿ ਅਕਾਲੀ ਦਲ ਦਾ ਮੇਨ ਦਫ਼ਤਰ ਆ ਜਿਹੜਾ ਅੰਮ੍ਰਿਤਸਰ ਲੈ ਕੇ ਆਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਇਹ ਮੈਂ ਉਦਣ ਦੀ ਮੀਟਿੰਗ 'ਚ ਇੱਕ ਏਜੰਡਾ ਰੱਖਿਆ ਸੀਗਾ, ਮੇਰਾ ਇੱਕ ਮੁੱਖ ਏਜੰਡਾ ਸੀ ਇਹ ਵੀ ਅਕਾਲੀ ਦਲ ਜਿਹੜਾ ਸੀ ਉਹ ਹਾਈਜੈਕ ਕਰ ਲਿਆ ਸਰਦਾਰਾਂ ਨੇ। ਤੇ ਅਕਾਲੀ ਦਲ ਦਾ ਤੇ ਇਹ ਇੱਥੇ ਦਫ਼ਤਰ ਹੁੰਦਾ ਸੀ, ਨਾਲੇ ਸਿੰਘ ਕੋਈ ਆਉਂਦਾ ਸੀ ਇੱਥੇ ਬੱਸ ਅੱਡੇ ਤੋਂ ਉਤਰਦਾ ਸੀ ਤੇ ਇੱਥੇ ਦਰਬਾਰ ਸਾਹਿਬ ਮੱਥਾ ਟੇਕਦਾ ਸੀ, ਪ੍ਰਸ਼ਾਦਾ ਪਾਣੀ ਛਕਿਆ ਤੇ ਉੱਥੋਂ ਕੰਮ ਕਰਿਆ ਤੇ ਰਮਾਨ ਨਾਲ ਫਿਰ ਗੱਡੀ ਤੇ ਬਹਿ ਗਿਆ। ਹੁਣ ਚੰਡੀਗੜ੍ਹ ਜਾਣ ਲੱਗਿਆ ਘੱਟੋ ਘੱਟ 20,000 ਰੁਪਈਆ ਪੱਲੇ ਬੰਨ੍ਹ ਕੇ ਜਾਣਾ ਪੈਂਦਾ ਇੱਕ ਬੰਦੇ ਨੂੰ, ਵਰਕਰ ਤਾਂ ਨਹੀਂ ਜਾ ਸਕਦਾ। ਫਿਰ ਗਿਆਂ ਨੂੰ ਉੱਥੇ ਮਿਲਦੇ ਨਹੀਂ ਗੇ, ਮਿਲਦੇ ਨਹੀਂ ਗੇ। ਮੈਂ ਖੁਦ ਜਾਂਦਾ ਰਿਹਾ ਮਿਲਣ ਵਾਸਤੇ ਤੇ ਉਹਨਾਂ ਕੋਲੇ ਟਾਈਮ ਹੀ ਨਹੀਂ ਹੁੰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕੋਲੇ, ਤੇ ਮਿਲਦੇ ਨਹੀਂ ਕੀ ਨੇ।
ਇਹ ਨਾਰਾਜ਼ਗੀ ਤਾਂ ਨਹੀਂ ਕਿ ਨਾ ਮਿਲਣ ਦੇ ਖਾਤਰ ਤੁਸੀਂ ਬਾਗੀ ਸੁਰ ਅਪਣਾ ਲਏ?
ਇਹ ਨਹੀਂ ਗੱਲ ਹੈਗੀ। ਵੇਖੋ, ਹੋ ਸਕਦਾ ਉਹਨਾਂ ਦੇ ਰੁਝੇਵੇਂ ਜ਼ਿਆਦੇ ਹੋਣਗੇ ਸਾਡੇ ਤੋਂ, ਰੁਝੇਵੇਂ ਵੀ ਵੱਧ ਜਾਂਦੇ ਜਦੋਂ ਵੱਡੀਆਂ ਜਥੇਬੰਦੀ ਹੁੰਦੀਆਂ, ਵੱਡੇ ਰੁਝੇਵੇਂ ਵੱਧ ਜਾਂਦੇ ਆ। ਪਰ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੁੰਦਾ ਨਾ, ਉਹਨਾਂ ਦਾ ਸਾਰਾ ਹੁਣ ਸਰਦਾਰ ਪ੍ਰਕਾਸ਼ ਬਾਦਲ ਨਹੀਂ ਮਿਲਦੇ ਰਹੇ, ਸਾਰਿਆਂ ਨੂੰ ਮਿਲਦੇ ਰਹੇ। ਸੰਤ ਹਰਚਰਨ ਸਿੰਘ ਇੱਥੇ ਜਦੋਂ ਮਰਜ਼ੀ ਬਾਹੋਂ ਫੜ ਕੇ ਉਹਨਾਂ ਨੂੰ ਮਿਲ ਲਈਦਾ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਆਖਣਾ ਜੀ ਘਰ ਨੂੰ ਚੱਲਣਾ, ਉਹਨਾਂ ਆਖਿਆ ਚਲੋ ਬਈ। ਦੋ ਸਿਰ ਪੱਕੇ ਸੇ ਹੁੰਦੇ ਸੀ ਨਾ ਕੋਲੇ, ਤੇ ਘਰ ਨੂੰ ਲੈ ਆਈਦਾ ਸੀ। ਤੇ ਉਹ ਆਂਹਦਾ, ਉਹ ਗੱਲ ਸੁਣ, ਤੂੰ ਆ ਕਿਉਂ ਲੋਈ ਜਿਹੀ ਕਿਉਂ ਲੈ ਆਂਦੀ ਆ, ਇਹ ਨਹੀਂ ਮੈਂ ਲੈਣੀ। ਮਤਲਬ ਵਰਕਰ ਦੇ ਘਰ ਜਾਣਾ, ਉਹ ਕੀ ਬਣਾਇਆ, ਸਾਗ ਬਣਿਆ, ਉਹ ਲਿਆ ਫੁਲਕਾ ਲਿਆ। ਇਹ ਅਕਾਲੀ ਦਲ ਦਾ ਕਲਚਰ ਖਤਮ ਹੋ ਗਿਆ। ਅਕਾਲੀ ਦਲ ਦਾ ਜਿਹੜਾ ਸੀ ਨਾ, ਜਦੋਂ ਕੋਈ ਆਉਂਦਾ ਸੀ, ਜਥੇਦਾਰ ਮੋਹਨ ਸਿੰਘ ਟੌਹੜਾ ਨੇ ਫੜੀ ਹੁੰਦੀ ਸੀ ਹੱਥ 'ਚ ਸ਼੍ਰੀ ਸਾਹਿਬ, ਆਂਹਦੇ ਉਹ ਜਥੇਦਾਰ ਮੋਹਨ ਸਿੰਘ ਟੌਹੜਾ ਆ ਗਿਆ, ਉਹ ਜਥੇਦਾਰ ਜਗਦੇਵ ਸਿੰਘ ਤਲਵੰਡੀ ਆ ਗਏ, ਸੰਤ ਕਰਤਾਰ ਸਿੰਘ ਆ ਗਏ ਜੀ ਭਿੰਡਰਾਂ ਵਾਲੇ, ਜਦੋਂ ਐਮਰਜੈਂਸੀ ਲੜਾਈ ਲੜੀ ਆ। ਇੱਕ ਦਿੱਖ ਸੀ ਪੰਥਕ ਬੰਦਿਆਂ ਦੀ। ਅੱਜ ਉਹ ਦਿੱਖ ਜਿਹੜੀ ਆ ਅਕਾਲੀ ਦਲ 'ਚ ਕੀ ਆ ਗਈ, ਨੋਨੀ ਆ ਗਈ ਆ ਜੀ, ਬੰਟੀ ਆ ਗਈ, ਔਰ ਸ਼ਕਰਕੰਦੀ ਆ ਗਈ, ਇੱਕ ਸ਼ਕਰਕੰਦੀ ਵੀ ਹੈਗੀ ਆ। ਮਤਲਬ ਪਤਾ ਨਹੀਂ ਜਾਨਵਰਾਂ ਨੂੰ ਸੱਦਦੇ ਆ ਕਿ ਬੰਦਿਆਂ ਨੂੰ। ਅੱਗੇ ਅੱਗੇ ਜਥੇਦਾਰ ਤੋਤਾ ਸਿੰਘ ਆ ਗਏ ਜੀ, ਮਤਲਬ ਵੱਡੇ ਇਹ ਜਥੇਦਾਰ ਪ੍ਰੇਮ ਸਿੰਘ ਲਾਲਪੁਰਾ ਆ ਗਏ ਜੀ, ਜਥੇਦਾਰ ਮੇਜਰ ਸਿੰਘ ਆ ਗਏ ਜੀ, ਠੀਕ ਹੈ ਨਾ, ਜਥੇਦਾਰ ਜਗਦੇਵ ਸਿੰਘ ਤਲਵੰਡੀ ਆ ਗਏ ਜੀ, ਠੀਕ ਹੈ ਨਾ। ਔਰ ਇਹ ਵੱਡੀਆਂ ਹਸਤੀਆਂ, ਜਥੇਦਾਰ ਗੁਰਚਰਨ ਸਿੰਘ ਟੌਹੜਾ ਆ ਗਏ। ਅੱਜ ਦੇਖੀ ਜਿਹੜੀ ਚੀਜ਼ ਦੀ ਦਿੱਖ ਖਤਮ ਹੋ ਜੇ, ਨਹੀਂ ਨਹੀਂ, ਚਿਹਰੇ ਮੋਹਰੇ ਖਤਮ ਹੋ ਗਏ।
ਅਕਾਲੀ ਦਲ ਦੇ ਚਿਹਰਿਆਂ ਦੀ ਕਹਿ ਰਹੇ ਆ।
ਚਿਹਰੇ ਖਤਮ ਹੋ ਗਏ। ਹੁਣ ਵੇਖੋ ਨਾ, ਇੱਕ ਬੰਦੇ ਨੇ ਦਾੜ੍ਹੀ ਵੀ ਕੱਟੀ ਆ ਤੇ ਉਹਨੇ ਸਿਰ ਵੀ ਉਹਦਾ ਕੱਟਿਆ। ਉਹ ਤੁਹਾਡੇ ਇੱਥੇ ਚੈਨਲਾਂ ਦੇ ਬੈਠੇ ਉਹ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ, ਦੱਸੋ ਤੂੰ ਕੀ ਦੱਸੇਗਾ ਵੀ ਅਕਾਲੀ ਦਲ ਦਾ।
ਮੰਨ ਲਓ ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਆ ਤੇ ਪ੍ਰਧਾਨਗੀ ਦੌੜ 'ਚ ਕਿਹੜੇ ਸਭ ਤੋਂ ਅੱਗੇ ਲੱਗਦੇ ਤੁਹਾਨੂੰ?
ਵੇਖੋ, ਪ੍ਰਧਾਨਗੀ ਇੱਕ ਤਾਂ ਮੇਰੀ ਬੇਨਤੀ ਸੁਣੋ, ਸਾਡੇ ਇਹ ਜਿਹੜੇ ਬੰਦੇ ਆ ਇਹਨਾਂ ਸਾਰਿਆਂ ਕਿਹਾ ਅਸੀਂ ਕੋਈ ਪ੍ਰਧਾਨ ਨਹੀਂ ਬਣਨਾ ਚਾਹੁੰਦੇ।
ਜਲੰਧਰ 'ਚ ਮੀਟਿੰਗ ਹੋਈ ਆ।
ਇਹਨਾਂ ਚੋਂ ਪ੍ਰਧਾਨ ਨਹੀਂ ਬਣੂਗਾ। ਮੇਰੀ ਬੇਨਤੀ ਸੁਣ ਲਓ, ਬੇਨਤੀ। ਪ੍ਰਧਾਨ ਜਿਹੜਾ ਨਾ, ਇੱਕ ਤਾਂ ਉਹ ਚੋਣ ਨਹੀਂ ਲੜੂਗਾ ਸ਼੍ਰੋਮਣੀ।
ਵਿਧੀ ਵਿਧਾਨ ਆ ਅਕਾਲੀ ਦਲ ਦਾ।
ਬਿਲਕੁਲ ਬਣਾਓ ਇਹ ਕਿ ਉਹ ਚੋਣ ਨਹੀਂ ਲੜ ਸਕੂ, 3 ਸਾਲ ਤੋਂ ਵੱਧ ਪ੍ਰਧਾਨ ਨਹੀਂ ਰਹੂਗਾ ਔਰ ਇੱਕ ਪਰਿਵਾਰ ਦਾ ਨਹੀਂ ਹੋਊਗਾ।